ਇਹ ਉਹਨੇ ਇਸ ਤਰ੍ਹਾਂ ਕਿਉਂ ਆਖਿਆ? ਮੇਰੇ ਦਿਮਾਗ 'ਚ ਜਦੋਂ ਵਕ- ਬਾਜਵਾ ਸਾਹਿਬ ਨੇ ਕਿਹਾ ਨਾ, ਮੇਰੇ ਦਿਮਾਗ 'ਚ ਚੱਲੇ ਵੀ ਇਹਦਾ ਕੋਈ ਇਸ਼ਕ ਮੁਸ਼ਕ ਵਾਲਾ ਚੱਕਰ ਨਾ ਹੋਵੇ, ਜਿਹੜਾ ਆਂਦਾ ਹੋਵੇ ਕਿ ਜੇ ਉਸ ਵਜ੍ਹਾ ਤੋਂ ਕ੍ਰਾਸ ਕੀਤਾ ਜਦੋਂ। ਤੇ ਫਿਰ ਮੈਨੂੰ ਵਕੀਲ ਸਾਹਿਬ ਆਂਦੇ ਵੀ ਆਂਦਾ ਵੀ ਨਹੀਂ, ਇਹ ਗੱਲ ਨਹੀਂ, ਮੈਂ ਜਾਣਾ ਇਸ ਤੋਂ ਨਹੀਂ ਵੀ ਮੇਰੇ ਉੱਥੇ ਮਸਲੇ ਮਸਾਇਲ ਬੜੇ ਆ, ਵੀ ਪਹਿਲੋਂ ਲੜਾਈ ਹੋਈ ਤੇ ਮੇਰਾ ਗੁੱਟ ਜਿਹੜਾ ਉਹ ਤੋੜ ਦਿੱਤਾ ਮੇਰੇ ਮੁਖਾਲਫਾਂ ਨੇ, ਮਤਲਬ ਜਿਨ੍ਹਾਂ ਨਾਲ ਲੜਾਈ ਝਗੜਾ, ਉਹ ਫਿਰ ਮਾਰਦੇ ਕੁੱਟਦੇ ਆ, ਇਹ ਮਾੜੇ ਹੋਣਗੇ ਪਿੰਡ ਦੇ ਵਿੱਚ। ਤੇ ਉਹ ਅ, ਇਸ ਵਜ੍ਹਾ ਤੋਂ ਡਰਦੇ ਆਂਦਾ ਵੀ ਮੇਰੇ ਤੇ ਉਹ ਪਰਚੇ ਬੜੇ ਆ ਜਾਂ ਅ, ਜਿਹੜੇ ਮੇਰੇ ਮੁਖਾਲਫ ਨੇ ਉਹ ਮੈਨੂੰ ਮਾਰਦੇ ਕੁੱਟਦੇ ਆ, ਸੋ ਮੈਂ ਜੇ ਵਾਪਸ ਜਾਊਂਗਾ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ, ਮੈਨੂੰ ਜਾਨ ਦਾ ਖਤਰਾ, ਤੇ ਮੈਂ ਜਾਣਾ ਨਹੀਂ। ਤੇ ਮੈਂ ਕਿਹਾ ਵੀ ਅਸੀਂ ਇਹਦੀ ਜ਼ਮਾਨਤ ਕਰਾ ਲਈਏ ਤੇ ਕੱਲ ਨੂੰ ਆਖੇ ਵੀ ਅਸੀਂ, ਮੈਂ ਤਾਂ ਭਾਈ ਇੱਥੇ ਅਸਾਈਲਮ ਦਾ ਕੇਸ ਪਾ ਦੇਣਾ, ਉਹ ਨਵੇਂ ਨਵੇਂ ਪਾਸੇ ਨੂੰ ਗੱਲ ਤੁਰ ਪਏ। ਤੇ ਉਹ ਉਹਨੂੰ ਸਮਝਾਇਆ ਵੀ ਉੱਥੇ ਤੇਰੇ ਮਾਪੇ ਇਕੱਲੇ ਨੇ, ਉਹ ਵੀਡੀਓਜ਼ ਵੇਖਣ ਡਏ ਆ ਵੀ ਉਹ ਰੋਂਦੇ ਰੋਣ ਡਏ ਨੇ, ਉਹਦੀ ਮਾਂ ਵੀ ਉਹਦਾ ਪਿਓ ਵੀ, ਸਾਡਾ ਕੱਲਾ ਕੱਲਾ ਪੁੱਤ ਆ, ਤੇ ਹੈਗੇ ਵੀ ਮਾੜੇ ਆ। ਤੇ ਉਹ ਜਿਹੜੇ ਉਹਦੇ ਪਿੰਡ ਵਾਲੇ ਨੇ, ਉਹਦੇ ਮੁਖਾਲਫ ਨੇ, ਆਸ ਗੁਆਂਢ ਵਾਲੇ, ਤੇ ਪੰਗੇ ਤੇ ਉਹਨੇ ਵੀ ਲਏ ਹੋਣਗੇ, ਤੇ ਤੁਸੀਂ ਵੀ ਹੱਥ ਹੌਲਾ ਭਰਾ ਕਰ ਲਓ।